डीसी मਲੇਰकोटला ਨੂੰ ਈਮੇਲ ਰਹੀਂ ਧਮਕੀ ਦੇਣ ਵਾਲਾ ਪੁਲਿਸ ਨੇ ਕੀਤਾ ਕਾਬੂ ਜ਼ਿਲ੍ਹਾ ਪੁਲਿਸ ਮਲੇਰकोटਲਾ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਡੀਸੀ ਦਫ਼ਤਰ ਦੀ ਮੇਲ ਆਈਡੀ ਤੇ ਸ਼ਹਿਰ ਦੇ ਵੱਖ-ਵੱਖ ਸਥਾਨਾਂ ਨੂੰ ਉਡਾਉਣ ਦੀ ਧਮਕੀ ਦੇਣ ਵਾਲੇ ਇੱਕ ਵਿਅਕਤੀ ਨੂੰ ਸੀਆਈਏ ਸਟਾਫ ਇਨਚਾਰਜ ਹਰਜਿੰਦਰ ਸਿੰਘ ਨੇ ਆਪਣੀ ਟੀਮ ਸਮੇਤ ਕਾਬੂ ਕੀਤਾ ਮਲੇਰकोटਲਾ ਤੋਂ ਕੁਲਵੰਤ ਸਿੰਘ ਮੋਹਲੀ ਦੀ ਰਿਪੋਰਟ ਜੇਪਨਾ ਇੱਕ ਆਪਣਾ 10 ਸੈਂਡ 12 ਮਹੀਨوں ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ ਜਿਹਦੇ ਚ ਇੱਕ ਬੰਦੇ ਨੇ ਸ਼ਹਿਰ ਚ ਵਕ ਵਕ ਥਾਵਾਂ ਤੇ ਤਮਾਕੀਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜੇਦੇ ਸੰਬੰਧ ਚ ਥਾਣਾ ਸਿਟੀ 1 ਮਲੇਰ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਏ ਐਨ ਚਾਰਜ ਐਂਡ ਸਾਈਬਰ ਸੈਲ ਇਨ ਚਾਰਜ ਦੀਆਂ ਟੀਮਜ਼ ਗਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਟਫ ਕੇਸ ਸੀਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਲੋਦੋਦ ਦਾ ਉੱਥੋਂ ਦਾ ਰਹਿਣ ਵਾਲਾ ਹੈਗਾ ਆਪਣੈ ਨੂੰ 18 ਮੈਨੂੰ ਗ੍ਰਿਫਤਾਰ ਕਰਕੇ ਕੇਸ਼ ਨੂੰ ਟ੍ਰੇਸ ਕੀਤਾ ਗਿਆ ਤੇ ਇਹਨਾਂ ਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਾਰਨ ਇਹਦਾ ਇਹ ਸੀਗਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਉਹਦੀ ਮੰਗਣੀ ਹੋ ਗਈ ਤੇ ਰਾਜ ਦੇ ਨੂੰ ਜਦ ਇਹ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀਆਂ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀਆਂ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਸ ਕੇਸ ਨੂੰ ਟ੍ਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਲਨ ਚਾਰਜ ਐਂਡ ਡੀਐਸਪੀ ਸਾਹਿਬ ਅंसारी ਟੀਮ ਨੇ ਜੋ ਇੱਕ ਚੰਗੀ ਕਾਰਗੁਜ਼ਾਰੀ ਸ਼ੋਅ ਕੀਤੀ ਹੈ ਉਹਦੇ ਲਈ ਮੈਂ ਸਾਰਿਆਂ ਨੂੰ ਇੱਕ ਆਪਣਾ ਆਪਣਾਈ ਵਧਾਈ ਦੇਣਾ ਅਨਜੀਤ ਹਟਾਇਸੀ ਸਰ ਬਾਈ ਮੇਲ ਕਿਹੜੇ ਮੇਲ ਆਈ ਸੀ ਸਰਕਾਰੀ ਨਮਾਇਸ ਦੀ ਐ ਡੀ ਸੀ ਆਫਿਸ ਇੱਕ ਮੇਲ ਆਈ ਸੀ ਸੋ ਡੀ ਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਸੋ ਫਿਰ ਆਪਾਂ ਤੇ ਫਿਰ ਆਪਾਂ ਫਰਦਰ ਹੋਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਪਰਿਆ ਇਹ ਜਿਹਦਾ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਵਿੱਚ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੁਲਦਾਂ ਦਾ ਹੈ ਨਹੀਂ ਕੋਈ ਕੇਸ ਆਇਆ ਕੋਈ ਦੇਤੇ ਇਕੜੇ-ਇਕੜੇ ਤਾਂ ਆਨੇ ਤੇ ਸਥਾਨ ਨੂੰ ਨੂੰ ਡੌਂਡਿੰਗ ਕੇਸ ਕੀਤਾ ਗਿਆ ਜੇ ਆਪਣਾ ਇਦਾਂ ਇਹਨੇ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨਹੀਂ ਕਿਹਾ ਆਪਣਾ ਇਹਨੇ ਸ਼ਹਿਰ ਜੇਨੇ ਕਾਫੀ ਥਾਵਾਂ ਤੇ ਕਿਆ ਸੀ ਮੈਂ ਕਿ ਸ਼ਹਿਰ ਆਪਣਾ ਦੀਆਂ ਮੇਨ ਮੇਨ ਥਾਵਾਂ ਤੇ ਮੈਂ ਤਾਂ ਮਾਕੇ ਕਰੂੰਗਾ ਕੋਈ ਇਹਨੇ ਪਾਰਟਿਕੂਲਰ ਇਦਾਂ ਨਹੀਂ ਨੇ ਕਿਆ ਸੀ ਕੋਈ ਥਾਂ ਤੇ WhatsApp ਗਰੁੱਪਾਂ ਦੇ ਵਿੱਚ ਤਾਂ ਇਹ ਉੱਦਿਆ ਸੀਗਾ ਜੀ ਵੀ ਕੁਝ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਾਨ ਨੇ ਮੰਦਰ ਨਹੀਂ ਨਹੀਂ ਮੈਂ ਇਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਇੱਕ ਜਨਰਲ ਇੱਕ ਥ्रेट ਕਿਤੀ ਸੀ ਇਹ ਕਿੰਨੀ ਉਮਰ ਸੀ ਜੀ ਜੀ 30 31 ਸਾਲ ਦਾ ਵੈਸੇ ਕੁਆਲੀਫਿਕੇਸ਼ਨ ਜੀ ਇਹਨੇ ਡਿਪਲੋਮਾ ਕੀਤਾ ਹੋਇਆ ਇਹਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਸਰ ਪਤਾ ਲੱਗਿਆ ਕਿ ਕੀ ਤੋਂ ਰਹਿ ਲੈ ਕੇ ਇਹਨੇ ਇਦਾਂ ਦਾ ਕਾਰਨਾਮਾ ਕਰਨ ਦੀ ਕੋਸ਼ਿਸ਼ ਉਹ ਹਜੇ ਤਫਤੀਸ਼ ਚੱਲ ਰਹੀ ਹੈ ਉਹ ਮੈਂ ਹਜੇ ਫਿਲਹਾਲ ਉਹ ਮੈਂ ਚੀਜ਼ ਨਹੀਂ ਆਪਾਂ ਦੱਸ ਸਕਦਾ ਰਿਵੀਲ ਨਹੀਂ ਮੈਂ ਕਰ ਸਕਦਾ ਸਰ ਇੱਕ ਚੀਜ਼ ਇਹ ਧਾਰਮਿਕ ਪਾਵਨਾ ਨੂੰ ਜਿਹੜੀ ਠੇਸ ਪਹੁੰਚੀ ਆ ਉਸ ਦਿਨ ਹਨੂਮਨ ਮੰਦਰ ਦਾ ਨਾਮ ਰੱਖਿਆ ਜਿਸ ਦੇ ਕੋਲ ਇਹ 295 ਇਹ ਵਗੈਰਾ ਵੀ ਲੱਗੀ ਹੋਈ ਹੈ ਨਹੀਂ ਜੀ ਆਪਣਾ ਅਪਾ ਇਹ ਸਾਰੀ ਚੀਜ਼ਾਂ ਤਕਤੀਸ਼ ਦੌਰਾਨ ਵਾਚਾਂਗੇ ਪਰ ਇਹਦੀ ਕੋਈ ਧਾਰਮਿਕ ਮੰਸ਼ਾ ਨਹੀਂ ਸੀ ਜੋ ਇਹਦੀ ਮੰਸ਼ਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ ਸਰ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹ ਦਿੱਕਤ ਪ੍ਰੈਸ ਕੌਂਫਰੰਸ ਦੀ ਕਿਰ ਲੜਕੀ ਦੇ ਰੂਪ ਵਿੱਚ ਲੜਕੇ ਨੂੰ ਤੇ ਉਹ ਸਭ ਸਿਖਾਉਣ ਬਾਅਦ ਇਹਦੇ ਧਾਰਮਿਕ ਸਤਾਂ ਦਾ ਇਹਦਾ ਕੀ ਕਾਰਨ ਵੀ ਕਿਉਂ ਇਹਦੇ ਮੰਨ ਚਾਹੀਏ ਕਿ ਧਾਰਮਿਕ ਬਦਲਾਅ ਹੋਣਾ ਹੈ ਇਹ ਉਹ ਤਾਂ ਆਪਣੇ ਵੈਸੀਕ ਪੈਨਿਕ ਕ੍ਰੀਏਟ ਕਰਨ ਲਈ ਹੈ ਇਹਨੂੰ ਕਿ ਤਾਂਕਿ ਨੂੰ ਸਾਰੇ ਸੀਰੀਅਸਲੀ ਲੈਣ ਤਾਇਨੇ ਕਰਤਾ ਹੁਣੇ ਪਰ ਇਦਾਂ ਦੀ ਫਿਲਹਾਲ ਕੋਈ ਤਫਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਨੇ ਧਾਰਮਿਕ ਸਥਾਨਾਂ ਨੂੰ ਹੀ ਟਾਰਗੇਟ ਕਰਨਾ ਸੀ